ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਪਰਸੋਂ ਆਪਾਂ ਤੁਹਾਨੂੰ ਕਿਹਾ ਸੀ ਆਪਾਂ ਦੋ ਤਿੰਨ ਦਿਨ ਵੀਡੀਓ ਪਾਵਾਂਗੇ। ਅੱਜ ਆਪਾਂ ਫੇਰ ਵੀਡੀਓ ਪਾਉਣ ਲੱਗੇ ਹਾਂ। ਕੱਲ੍ਹ ਵੀ ਪਾਣੀ ਠੀਕ ਠਾਕ ਸੀ, ਅੱਜ ਵੀ ਪਾਣੀ ਠੀਕ ਆ, ਪਰ ਥੋੜ੍ਹਾ ਜਿਹਾ ਚੜ੍ਹਿਆ ਹੈਗਾ, ਕੋਈ ਖਾਸ ਨਹੀਂ। ਪਿੱਛੋਂ ਮੈਨੂੰ ਇੱਕ ਬੰਦੇ ਦਾ ਮੈਸੇਜ ਆਇਆ, ਮੈਨੂੰ ਕਿਸੇ ਨੇ ਮੈਸੇਜ ਕੀਤਾ, ਕਹਿੰਦੇ ਬਾਈ ਪੰਚਕੂਲੇ ਪਾਣੀ ਸੁਖਨਾ ਝੀਲ ਦਾ ਜ਼ਰੂਰ ਛੱਡਿਆ ਸੀਗਾ, ਪਰ ਹੁਣ ਨਹੀਂ ਹੈਗਾ। ਪਿੱਛੇ ਤਾਂ ਜਿਹੜੀ ਸਥਿਤੀ ਹੈ ਬਿਲਕੁਲ ਠੀਕ ਆ। ਉਹ ਜਿਹੜਾ ਪਾਣੀ ਬਾਹਰ ਨਿਕਲਿਆ ਹੋਇਆ ਉਹਨੇ ਨਿਕਲ ਹੀ ਜਾਣਾ। ਉੱਥੇ ਜ਼ਰੂਰ ਨੁਕਸਾਨ ਹੋਇਆ ਪਿੱਛੇ ਖੇਤਾਂ ਖੂਤਾਂ 'ਚ ਮੇਰੇ ਭਰਾਵਾਂ ਦਾ, ਜਿਹੜਾ ਅੰਬਾਲੇ ਦੇ ਨੇੜੇ ਆ, ਉੱਥੇ ਕੁਛ ਨੁਕਸਾਨ ਹੋਇਆ ਫਸਲਾਂ ਦਾ, ਪਰ ਆਪਣੇ ਤਾਂ ਬਚਤ ਆ ਮਹਾਰਾਜ ਦੇ ਹੁਕਮ ਨਾਲ। ਆਹ ਪਾਣੀ ਦੇਖੋ, ਮੈਂ ਤੁਹਾਨੂੰ ਸਾਈਫਨ ਦੇ ਉੱਤੇ ਦਿਖਾ ਰਿਹਾ ਗਾ, ਪਾਣੀ ਚੱਲ ਰਿਹਾ ਆਪਣੀ ਉਸੇ ਸਪੀਡ ਨਾਲ ਹੀ ਚੱਲ ਰਿਹਾ। ਪਹਿਲਾਂ ਤਾਂ ਰਹੇ ਜੀ ਨਾ ਸਪੀਡ ਘਟੀ ਆ ਨਾ ਵਧੀ ਆ, ਉਸੇ ਹਿਸਾਬ ਨਾਲ ਚੱਲ ਰਿਹਾ, ਉੱਥੇ ਜਿਹੇ ਚੱਲ ਰਿਹਾ, ਥੋੜ੍ਹਾ ਘਣਾ ਹੀ ਵਧਿਆ, ਬਾਹਲਾ ਨਹੀਂ, ਇੰਨਾ ਫਰਕ ਨਹੀਂ ਪਿਆ ਹੈਗਾ ਵੀ ਜੇ ਆਪਾਂ ਕਹੀਏ ਬਹੁਤ ਜ਼ਿਆਦਾ ਪਾਣੀ ਵੱਧ ਗਿਆ। ਪਿਆ ਥੋੜ੍ਹਾ ਘਣਾ ਪਿੱਛੇ ਪਾਣੀ ਜਿੰਨਾ ਕੁ ਵੱਧਦਾ ਥੋੜ੍ਹਾ ਘਣਾ ਵਧਿਆ ਹੋਣਾ, ਇੰਨਾ ਨਹੀਂ ਜ਼ਿਆਦਾ ਵਧਿਆ। ਤਾਂ ਬਾਕੀ ਠੀਕ ਠਾਕ ਆ ਬਾਈ। ਅੱਗੇ ਕੱਲ੍ਹ ਨੂੰ ਆਪਾਂ ਦੇਖਾਂਗੇ ਕੀ ਸਥਿਤੀ ਆ। ਅਤੇ ਬਾਕੀ ਅੱਜ ਮੈਂ ਤੁਹਾਨੂੰ ਵੀਡੀਓ ਪਾ ਕੇ ਇਸ ਕਰਕੇ ਦੱਸਤਾ ਵੀ ਅੱਜ ਠੀਕ ਠਾਕ ਆ। ਤਿੰਨ ਦਿਨ ਮੈਂ ਤੁਹਾਨੂੰ ਕਿਹਾ ਸੀਗਾ ਵੀ ਤਿੰਨ ਦਿਨ ਵੀਡੀਓ ਪਾਊਂਗਾ, ਪਾ ਤੀਆਂ। ਕੱਲ੍ਹ ਨੂੰ ਜੇ ਕੋਈ ਇੱਦਾਂ ਦੀ ਹੋਈ ਤਾਂ ਵੀਡੀਓ ਪਾਵਾਂਗੇ, ਨਹੀਂ ਫਿਰ ਮੈਂ ਹੋਰ ਵੀਡੀਓ ਪਾਇਆ ਕਰੂੰਗਾ। ਮੇਰਾ ਵੀਰ ਉਹਨੂੰ ਵੀ ਲਾਈਕ ਸ਼ੇਅਰ ਕਰਿਆ ਕਰੋ, ਦੇਖਿਆ ਕਰੋ, ਕਿਉਂਕਿ ਚੈਨਲ ਤੁਹਾਡੇ ਦੇਖਣ ਦੇ ਨਾਲ, ਤੁਹਾਡੇ ਕਮੈਂਟ ਕਰਨ ਦੇ ਨਾਲ, ਤੁਹਾਡੇ ਲਾਈਕ ਸ਼ੇਅਰ ਕਰਨ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ। ਤਾਂ ਆਪਾਂ ਫਸਲਾਂ ਵਾਸਤੇ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ, ਟਰੈਕਟਰਾਂ ਦੀਆਂ, ਮੰਡੀਆਂ ਦੀਆਂ, ਡੇਅਰੀ ਫਾਰਮ ਦੀਆਂ, ਮੱਝਾਂ ਦੀਆਂ, ਹਰ ਇੱਕ ਚੀਜ਼ ਦੀਆਂ, ਬੱਕਰੀ ਫਾਰਮ ਦੀਆਂ, ਹਰ ਇੱਕ ਤਰ੍ਹਾਂ ਦੀ ਤੁਹਾਨੂੰ ਵੀਡੀਓ ਜਿਹੜੀ ਨਾ ਇਹ ਆਪਣੇ ਚੈਨਲ 'ਤੇ ਦੇਖਣ ਨੂੰ ਮਿਲਿਆ ਕਰੂਗੀ। ਅਤੇ ਆਪਾਂ ਇਸ ਦੀਆਂ ਵੀਡੀਓ ਹਰ ਇੱਕ ਥਾਂ ਤੋਂ ਪਾਇਆ ਕਰਾਂਗੇ। ਮੰਡੀਆਂ ਮੁੰਡੀਆਂ ਵੀ ਦੱਸਿਆ ਕਰਾਂਗੇ ਤੁਹਾਨੂੰ ਕਿੱਥੇ ਕਿੱਥੇ ਲੱਗਦੀਆਂ, ਕੀ ਕੀ ਮੰਡੀਆਂ ਦੇ ਖਿਆਲ ਨੇ, ਹਰ ਇੱਕ ਚੀਜ਼ ਬਾਰੇ ਤੁਹਾਨੂੰ ਇਨਫੋਰਮੇਸ਼ਨ ਦਿਆ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਵੀਡੀਓ ਆਪਣੇ ਚੈਨਲ 'ਤੇ ਆਉਂਦੀਆਂ ਰਿਹਾ ਕਰਨਗੀਆਂ। ਪਲੀਜ਼ ਤੁਸੀਂ ਨਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਦਾ ਬਟਨ ਦੱਬ ਲਓ, ਜਿਹੜੀ ਵੀ ਵੀਡੀਓ ਪਾਈਏ ਤੁਹਾਡੇ ਕੋਲ ਉਹਦੀ ਨੋਟੀਫਿਕੇਸ਼ਨ ਪਹੁੰਚ ਜੇ। ਅਤੇ ਨਾਲ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਭਰਾ, ਸਾਨੂੰ ਮੋਟੀਵੇਸ਼ਨ ਮਿਲਦਾ। ਅਤੇ ਕਮੈਂਟ ਜ਼ਰੂਰ ਕਰਿਆ ਕਰੋ, ਚੰਗੀ ਲੱਗੇ ਵੀਡੀਓ ਤਾਂ ਵੀ ਕਰਿਆ ਕਰੋ, ਜੇ ਨਹੀਂ ਚੰਗੀ ਲੱਗੀ ਤਾਂ ਵੀ ਕਰਿਆ ਕਰੋ। ਸਾਨੂੰ ਦੱਸਿਆ ਕਰੋ ਕੀ ਕਮੀ ਆ, ਅੱਗੇ ਤੋਂ ਅਸੀਂ ਉਹਨੂੰ ਸੁਧਾਰ ਸਕੀਏ, ਆਪਣਾ ਜਿਹੜਾ ਕੰਮ ਕਰਦੇ ਹਾਂ ਉਹਨੂੰ ਚੰਗਾ ਕਰ ਸਕੀਏ, ਤੁਹਾਡੇ ਵਾਸਤੇ ਜਿੰਨਾ ਵੀ ਕੰਟੈਂਟ ਆ ਵਧੀਆ ਵਧੀਆ ਲਿਆ ਸਕੀਏ। ਜੇ ਕੋਈ ਕੰਟੈਂਟ ਦੇ ਵਿੱਚ ਕਿਤੇ ਕਮੀ ਪੇਸ਼ੀ ਆਉਂਦੀ ਆ ਤਾਂ ਜ਼ਰੂਰ ਸਾਨੂੰ ਦੱਸਿਆ ਕਰੋ ਮੇਰੇ ਭਰਾ ਵੀ ਬਾਈ ਜੀ ਆਹ ਚੀਜ਼ ਨਹੀਂ ਹੋਣੀ ਚਾਹੀਦੀ, ਉਹਦੇ 'ਤੇ ਆਪਾਂ ਫਿਰ ਗੌਰ ਕਰਿਆ ਕਰਾਂਗੇ। ਅਤੇ ਇਸ ਕਰਕੇ ਤੁਸੀਂ ਜਿੰਨੇ ਵੀ ਕਮੈਂਟ ਆ, ਚੰਗੇ ਆ ਗਲਤ ਆ, ਜੋ ਕਿ ਤੁਹਾਨੂੰ ਠੀਕ ਲੱਗਦਾ ਗਾ, ਜਿੱਦਾਂ ਲੱਗਦਾ ਵੀ ਇੱਥੇ ਨਹੀਂ ਇਹ ਨਹੀਂ ਹੋਣਾ ਚਾਹੀਦਾ ਸੀਗਾ, ਤਾਂ ਉਹ ਸਾਨੂੰ ਦੱਸਿਆ ਕਰੋ, ਅਸੀਂ ਅੱਗੇ ਵਾਸਤੇ ਉਹਨੂੰ ਸੰਭਾਲੀਏ ਆਪਣੇ ਆਪ ਨੂੰ, ਉੱਦਾਂ ਦਾ ਕੰਟੈਂਟ ਨਾ ਲੈ ਕੇ ਆਈਏ ਜਿਹੜਾ ਨਾ ਚੰਗਾ ਲੱਗੇ। ਅਤੇ ਵਧੀਆ ਵਧੀਆ ਕੰਟੈਂਟ ਤੁਹਾਡੇ ਵਾਸਤੇ ਅਸੀਂ ਲੈ ਕਰਾਂਗੇ, ਲੈ ਕੇ ਆਇਆ ਕਰਾਂਗੇ ਹੋਪਫੁਲੀ।
ਅਤੇ ਆਪ ਚੈਨਲ ਨੂੰ ਚੰਗੀ ਤਰ੍ਹਾਂ ਹੈਲਪ ਕਰੋ, ਚੰਗੀ ਤਰ੍ਹਾਂ ਦੱਬ ਕੇ ਸ਼ੇਅਰ ਲਾਈਕ ਕਰੋ, ਸਬਸਕ੍ਰਾਈਬ ਕਰ ਲਓ ਬਾਈ ਜੀ। ਅਤੇ ਇਹ ਵੀਡੀਓ ਆਪਾਂ ਅੱਜ ਤੁਹਾਨੂੰ ਦਿਖਾਤੀ ਹੈ, ਅਤੇ ਇਸ ਕਰਕੇ ਅਗਲੀ ਵੀਡੀਓ ਤੱਕ ਤੁਹਾਡੇ ਨਾਲ ਅਸੀਂ ਫਤਿਹ ਸਾਂਝ ਕਰਾਂਗੇ। ਬਾਈ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਰਾਮ ਰਾਮ, ਸਲਾਮ ਅਲੈਕੁਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਇੰਨਾ ਕੁਛ ਕਹਿੰਦੇ ਹੋਏ ਆਪਾਂ ਹੁਣ ਅੱਗੇ ਜਿਹੜੀ ਹੈ ਇਹਨੂੰ ਵੀਡੀਓ ਨੂੰ ਹੁਣ ਬੰਦ ਕਰ ਦਿਆਂਗੇ। ਤਾਂ ਜਿੰਨੀ ਕੁ ਵੀਡੀਓ ਤਿੰਨ ਚਾਰ ਮਿੰਟ ਦੀ ਆਪਾਂ ਵੀਡੀਓ ਬਣਾਈ ਹੈ, ਤੁਸੀਂ ਚੰਗੀ ਤਰ੍ਹਾਂ ਇਹਨੂੰ ਵਾਚ ਕਰ ਲਿਓ ਜੀ ਵੀ ਇਹਦੇ ਕਿੱਦਾਂ ਤੁਹਾਨੂੰ ਲੱਗੀ ਆ। ਅਤੇ ਆਪਾਂ ਤੁਹਾਡੇ ਨਾਲ ਕਮਿਟਮੈਂਟ ਕੀਤੀ ਸੀ ਵੀ ਤਿੰਨ ਕੁ ਦਿਨ ਤਾਂ ਵੀਡੀਓ ਆਪਾਂ ਪਾਵਾਂਗੇ, ਤੁਹਾਨੂੰ ਦੱਸਾਂਗੇ ਇਹਦੇ ਬਾਰੇ ਕੀ ਆ ਕੀ ਨਹੀਂ ਹੈਗਾ, ਕਿਵੇਂ ਆ, ਪਾਣੀ ਚੜ੍ਹਿਆ ਜਾਂ ਨਹੀਂ ਚੜ੍ਹਿਆ। ਠੀਕ ਆ ਬਾਈ ਜੀ, ਸਤਿ ਸ੍ਰੀ ਅਕਾਲ, ਖੁਸ਼ ਰਹੋ, ਰੱਬ ਤੁਹਾਨੂੰ ਚੜ੍ਹਦੀ।